ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਲਿਖਿਆ ਵੇਖ ਰਹੇ ਹੋ, ਗੁਰਬਾਣੀ ਦੀ ਸੰਥਿਆ ਕਰਨੀ ਕਿਉਂ ਜ਼ਰੂਰੀ ਹੈ। ਅੱਜ ਆਪਾਂ ਇਹ ਵਿਚਾਰ ਸਾਂਝੇ ਕਰਨੇ ਨੇ ਕਿ ਕਿ ਕਈਆਂ ਦਾ ਸਵਾਲ ਵੀ ਹੁੰਦਾ ਤੇ ਇੱਕ ਸੱਜਣ ਦਾ ਮੈਸੇਜ ਫੋਨ ਵੀ ਆਇਆ ਸੀ ਇਟਲੀ ਤੋਂ। ਉਹਨੇ ਕਿਹਾ ਕਿ ਤੁਸੀਂ ਗੁਰਬਾਣੀ ਦਾ ਜਿਹੜਾ ਉਚਾਰਨ ਸਿਖਾ ਰਹੇ ਹੋ, ਕਿ ਗੁਰਬਾਣੀ ਸ਼ੁੱਧ ਪੜ੍ਹ ਕੇ ਰੱਬ ਦੀ ਪ੍ਰਾਪਤੀ ਹੋ ਜਾਵੇਗੀ, ਜਾਂ ਕਿ ਤੁਹਾਨੂੰ ਤੁਸੀਂ ਗੁਰਬਾਣੀ ਸ਼ੁੱਧ ਪੜ੍ਹਦੇ ਹੋ ਤੁਹਾਨੂੰ ਪ੍ਰਮਾਤਮਾ ਦੀ ਪ੍ਰਾਪਤੀ ਹੋ ਗਈ ਹੈ। ਪਰ ਸੰਗਤ ਜੀ, ਉਹਨਾਂ ਦਾ ਇਹ ਕਹਿਣ ਦਾ ਮਤਲਬ ਸੀ ਕਿ ਗੁਰਬਾਣੀ ਜਿਵੇਂ ਮਰਜ਼ੀ ਪੜ੍ਹੋ, ਗਲਤ ਪੜ੍ਹੀ ਜਾਓ, ਸਹੀ ਪੜ੍ਹੀ ਜਾਓ, ਰੱਬ ਮਿਲੇ ਜਾਂ ਨਾ ਮਿਲੇ, ਕਿ ਗੁਰਬਾਣੀ ਗਲਤ ਪੜ੍ਹਾਂਗੇ ਤਾਂ ਵੀ ਪਰਮੇਸ਼ਰ ਮਿਲ ਜਾਵੇਗਾ। ਪਰ ਸੰਗਤ ਜੀ, ਆਪਾਂ ਕੁਝ ਕੁ ਉਦਾਹਰਨਾਂ ਦੇ ਕੇ ਆਪ ਜੀ ਦੇ ਨਾਲ ਸਾਂਝੀਆਂ ਕਰਨੀਆਂ ਹੈ ਕਿ ਇੱਕ ਵਾਰਤਾ ਆਉਂਦੀ ਏ ਛੇਵੇਂ ਪਾਤਸ਼ਾਹ ਮਹਾਰਾਜ ਦੇ ਸਮੇਂ ਦੀ। ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ ਕਿ ਭਾਈ ਕੋਈ ਜਪਜੀ ਸਾਹਿਬ ਦਾ ਪਾਠ ਸ਼ੁੱਧ ਉਚਾਰਨ ਕਰੇ ਤੇ ਜਿਹੜੀ ਦਾਤ ਵੀ ਮੰਗੇਗਾ ਉਸ ਨੂੰ ਪ੍ਰਾਪਤ ਹੋ ਜਾਵੇਗੀ। ਤੇ ਭਾਈ ਗੋਪਾਲਾ ਜੀ ਨਿੱਤਰੇ ਸਨ। ਭਾਈ ਗੋਪਾਲਾ ਜੀ ਨੇ ਜਪਜੀ ਸਾਹਿਬ ਦਾ ਸ਼ੁੱਧ ਉਚਾਰਨ ਸਿਖਾਇਆ ਸੀ, ਸੁਣਾਉਣਾ ਕੀਤਾ ਸੀ ਸਤਿਗੁਰੂ ਮਹਾਰਾਜ ਜੀ ਨੂੰ, ਤੇ ਮਹਾਰਾਜ ਜੀ ਬੜੇ ਖੁਸ਼ ਹੋਏ। ਤੇ ਫਿਰ ਮਹਾਰਾਜ ਦੇ ਮਨ ਵਿੱਚ ਵਿਚਾਰ ਆਈ ਕਿ ਇਹਨੂੰ ਜਪਜੀ ਸਾਹਿਬ ਇਸ ਦਾ ਸ਼ੁੱਧ ਉਚਾਰਨ ਸਿਖਾਉਣਾ ਸੁਣਾਉਣਾ ਕੀਤਾ ਤੇ ਇਹਨੂੰ ਗੁਰਤਾ ਗੱਦੀ ਦੇ ਦਈਏ। ਪਰ ਉਧਰ ਭਾਈ ਗੋਪਾਲੇ ਦੇ ਮਨ ਵਿੱਚ ਵਿਚਾਰ ਆ ਗਈ ਕਿ ਮਹਾਰਾਜ ਦਾ ਜਿਹੜਾ ਘੋੜਾ ਹੈ, ਸਤਿਗੁਰੂ ਜੀ ਮੈਨੂੰ ਘੋੜਾ ਦੇ ਦੇਣ। ਪਰ ਸੰਗਤ ਜੀ, ਸਤਿਗੁਰੂ ਮਹਾਰਾਜ ਜੀ ਤਾਂ ਜਾਣੀ ਜਾਣ ਸਨ। ਉਹਨਾਂ ਨੇ ਫਿਰ ਭਾਈ ਗੋਪਾਲਾ ਜੀ ਨੂੰ ਘੋੜਾ ਬਖਸ਼ਿਸ਼ ਕੀਤਾ। ਸ਼ੁੱਧ ਪੜ੍ਹਨ ਗੁਰਬਾਣੀ ਦਾ ਇੰਨਾ ਮਹਾਤਮ ਹੈ। ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸਮੇਂ ਦੀ ਵੀ ਇੱਕ ਵਾਰਤਾ ਆਉਂਦੀ ਹੈ ਕਿ ਸਿੱਖ ਦੱਖਣੀ ਓੰਕਾਰ ਦਾ ਪਾਠ ਕਰ ਰਿਹਾ ਸੀ। ਦੱਖਣੀ ਓੰਕਾਰ ਦੇ ਵਿੱਚ ਇੱਕ ਪੰਕਤੀ ਆਉਂਦੀ, ਕਰਤੇ ਕੀ ਮਿਤ ਕਰਤਾ ਜਾਣੈ ਕੈ ਜਾਣੈ ਗੁਰਸੂਰਾ। ਉਹ ਸਿੱਖ ਨੇ ਪੜ੍ਹਿਆ ਸੀ ਕੇ ਜਾਣੈ ਗੁਰਸੂਰਾ, ਕਿ ਇੱਕ ਲਾਂ ਛੱਡ ਦਿੱਤੀ ਸੀ, ਦੋ ਲੱਗੀਆਂ ਸੀ ਦਲਾਵਾਂ, ਉੱਥੇ ਇੱਕ ਲਾਂ ਲਾ ਦਿੱਤੀ। ਇੱਕ ਲਾਂ ਦੇ ਨਾਲ ਜਿਹੜਾ ਅਰਥ ਸੀ ਉਹ ਬਦਲ ਗਿਆ। ਤੇ ਕਲਗੀਧਰ ਪਾਤਸ਼ਾਹ ਨੇ ਫਿਰ ਉਸ ਤੋਂ ਬਾਅਦ ਉਹਨੂੰ ਸਮਝਾਇਆ ਕਿ ਭਾਈ ਗੁਰਬਾਣੀ ਦਾ ਸ਼ੁੱਧ ਉਚਾਰਨ ਕਰੋ। ਇੱਕ ਲਾਂ ਦੇ ਨਾਲ ਗੁਰਬਾਣੀ ਦਾ ਜਿਹੜਾ ਉਚਾਰਨ ਅਰਥ ਹੈ ਬਦਲ ਜਾਂਦਾ ਹੈ। ਇਹ ਵੀ ਵਾਰਤਾ ਆਉਂਦੀ ਏ। ਮੰਨ ਲਓ ਸੰਗਤ ਜੀ, ਆਪਾਂ ਕਿਸੇ ਦਾ ਨਾਂ ਗਲਤ ਲੈ ਲੈ ਰਹੇ ਹਾਂ, ਕਿਸੇ ਦਾ ਨਾਂ ਕੋਈ ਹੈ ਮਨੁੱਖ ਦਾ, ਇਨਸਾਨ ਦਾ, ਤੇ ਆਪਾਂ ਉਹਦਾ ਗਲਤ ਨਾਂ ਲਈਏ ਕਿ ਉਹ ਆਪਣੇ ਤੇ ਖੁਸ਼ੀ ਕਰੇਗਾ, ਕਿ ਆਪਣੇ ਤੋਂ ਖੁਸ਼ ਹੋਵੇਗਾ? ਕਦੇ ਨਹੀਂ ਹੋ ਸਕਦਾ। ਤੇ ਪ੍ਰਮਾਤਮਾ ਦਾ ਆਪਾਂ ਨਾਮ ਜਿਹੜੇ ਗੁਰਬਾਣੀ ਗਲਤ ਪੜ੍ਹੀਏ, ਕੀ ਪ੍ਰਮਾਤਮਾ ਆਪਣੇ ਤੇ ਖੁਸ਼ੀ ਕਰੇਗਾ? ਕਿ ਪ੍ਰਮਾਤਮਾ ਆਪਣੇ ਤੇ ਖੁਸ਼ ਹੋ ਸਕਦਾ? ਕਦੇ ਨਹੀਂ ਹੋ ਸਕਦਾ।
ਟਕਸਾਲ ਦੇ ਵਿੱਚ ਕੀ ਅਸੂਲ ਨੇ ਸੰਥਿਆ ਕਰਾਉਣ ਦੇ? ਭਾਵੇਂ ਉੱਥੇ ਸੰਗਤ ਜੀ ਕੋਈ ਅਨਪੜ੍ਹ ਇਨਸਾਨ ਚਲੇ ਜਾਵੇ, ਪੜ੍ਹਿਆ ਨਾ ਹੋਵੇ, ਭਾਵੇਂ ਉਸਨੇ ਕਿਸੇ ਪ੍ਰਕਾਰ ਦੀ ਡਿਗਰੀ ਵੀ ਕੀਤੀ ਹੋਵੇ ਕਿ ਇੰਨਾ ਪੜ੍ਹਿਆ ਹੋਵੇ। ਮੰਨ ਲਓ ਉਦਾਹਰਨ ਤੌਰ ਤੇ ਕਿਸੇ ਨੇ ਬੀਏ ਕੀਤੀ ਹੈ ਤੇ ਕਿਸੇ ਨੇ ਇੱਕ ਕਲਾਸ ਵੀ ਨਹੀਂ ਪੜ੍ਹੀ, ਦੋਨੇ ਚਲੇ ਜਾਣ, ਦੋਨਾਂ ਨੂੰ ਮੁਹਾਰਨੀ ਤੋਂ ਸ਼ੁਰੂ ਕਰਾਉਣਗੇ ਸੰਥਿਆ। ਪਹਿਲਾਂ ਮੁਹਾਰਨੀ, ਭਾਵੇਂ ਉੱਥੇ ਕੋਈ ਗ੍ਰੰਥੀ ਸਿੰਘ ਵੀ ਚਲੇ ਜਾਵੇ ਕਿ ਆਖੇ ਮੈਂ ਘਰੋਂ ਪਾਠ ਸਿੱਖਿਆ, ਪਰ ਨਹੀਂ, ਉਹਨੂੰ ਸੰਗਤ ਜੀ ਮੁਹਾਰਨੀ ਤੇ ਲਾਉਣਾ ਹੈ, ਉੱਥੋਂ ਦੀ ਇਹ ਮਰਿਆਦਾ ਹੈ। ਮੁਹਾਰਨੀ ਤੇ ਲਾਉਣਗੇ। ਮੁਹਾਰਨੀ ਤੋਂ ਬਾਅਦ ਉਹਦੇ ਵਿੱਚ ਪਾਠ ਲਿਖੇ ਹੁੰਦੇ ਨੇ, ਸਿੱਖਿਆ ਦਿੱਤੀ ਹੁੰਦੀ ਹੈ, ਉਹ ਸਾਰੀ ਫਿਰ ਪੜ੍ਹਾਉਣ। ਫਿਰ ਧਰਮ ਪੋਥੀਆਂ, ਦੋ ਤਿੰਨ ਧਰਮ ਪੋਥੀਆਂ ਹੁੰਦੀਆਂ, ਉਹਦੇ ਵਿੱਚ ਸਾਖੀਆਂ ਹੁੰਦੀਆਂ ਗੁਰੂ ਨਾਨਕ ਪਾਤਸ਼ਾਹ ਦੀਆਂ, ਉਹ ਸਾਖੀਆਂ ਪੜ੍ਹਾਉਂਦੇ ਨੇ। ਜਦੋਂ ਸਹੀ ਪੜ੍ਹਨ ਲੱਗ ਪਿਆ ਪੰਜਾਬੀ, ਫਿਰ ਉਸ ਨੂੰ ਗੁਟਕਾ ਸਾਹਿਬ ਦੀ ਸੰਥਿਆ ਕਰਾਉਂਦੇ ਨੇ, ਸਾਰੇ ਗੁਟਕਾ ਸਾਹਿਬ ਦੀ। ਗੁਟਕਾ ਸਾਹਿਬ ਦੇ ਵਿੱਚ ਜਿੰਨੀਆਂ ਬਾਣੀਆਂ, ਸੱਤ ਬਾਣੀਆਂ ਹੁੰਦੀਆਂ ਨੇ, ਫਿਰ ਸ਼ਬਦ ਹਜ਼ਾਰੇ, ਬਾਰਾਂਮਾਂਹ, ਸ਼ਬਦ ਹਜ਼ਾਰੇ, ਪਾਤਸ਼ਾਹੀ ਦਸਵੀਂ, ਇਹ ਸਾਰੀਆਂ ਬਾਣੀਆਂ ਦੀ ਸੰਥਿਆ ਗੁਟਕਾ ਸਾਹਿਬ ਸੰਪੂਰਨ ਕਰਾ ਕੇ ਉਸ ਤੋਂ ਬਾਅਦ ਪੰਜ ਗ੍ਰੰਥੀ, ਪੰਜ ਗ੍ਰੰਥੀ ਦੀ ਸੰਥਿਆ ਸਾਰੀ ਕਰਵਾ ਕੇ, ਇੱਕ ਉੱਥੋਂ ਦਾ ਇਹ ਅਸੂਲ ਹੈ ਕਿ ਉਹ ਲੜੀਵਾਰ ਸਰੂਪ, ਲੜੀਵਾਰ ਸੰਥਿਆ ਕਰਾਉਂਦੇ ਨੇ, ਪਾਤਸ਼ਾਹੀ ਸਰੂਪਾਂ ਤੋਂ ਲੜੀ ਸੰਥਿਆ ਨਹੀਂ ਕਰਾਉਂਦੇ, ਲੜੀਵਾਰ ਤੋਂ। ਪੰਜ ਗ੍ਰੰਥੀ ਬਾਅਦ ਬਾਈ ਵਾਰਾਂ, ਬਾਈ ਵਾਰਾਂ ਤੋਂ ਸੰਥਿਆ ਤੋਂ ਬਾਅਦ ਫਿਰ ਭਗਤਾਂ ਦੀ ਬਾਣੀ, ਭਗਤਾਂ ਦੀ ਬਾਣੀ ਤੋਂ ਬਾਅਦ ਉਸ ਤੋਂ ਬਾਅਦ ਸੰਗਤ ਜੀ ਸੈਂਚੀ ਸਾਹਿਬ ਤੇ ਆਉਂਦੇ ਨੇ ਸੰਥਿਆ ਕਰਾਉਣ ਵਾਸਤੇ। ਦੋ ਭਾਗ ਹੁੰਦੇ ਨੇ, ਦੋ ਭਾਗਾਂ ਦੀ ਸੰਥਿਆ ਕਰਾ ਕੇ ਦੁਬਾਰਾ ਫਿਰ ਦੋ ਭਾਗਾਂ ਦੀ ਸੰਥਿਆ ਕਰਾਉਂਦੇ ਨੇ, ਦੋ ਵਾਰੀ ਸੰਥਿਆ ਉੱਥੇ ਕਰਾਉਂਦੇ ਨੇ। ਫਿਰ ਉਹਨੂੰ ਕਹਿੰਦੇ ਤੂੰ ਅੱਜ ਤੂੰ ਗ੍ਰੰਥੀ ਸਿੰਘ ਬਣਿਆ। ਇਹ ਨਹੀਂ ਕਿ ਜਪਜੀ ਸਾਹਿਬ ਪੜ੍ਹਿਆ ਤੇ ਮੈਂ ਗ੍ਰੰਥੀ ਸਿੰਘ ਬਣ ਗਿਆ, ਨਹੀਂ, ਇਹ ਟਕਸਾਲ ਦੀ ਮਰਿਆਦਾ ਹੈ। ਤੇ ਪੱਚੀ ਵਾਰ ਸੰਥਿਆ ਪੜ੍ਹਨ ਦਾ ਉੱਥੇ ਹੁਕਮ ਕਰਦੇ ਨੇ ਕਿ ਪੱਚੀ ਵਾਰ ਸੰਥਿਆ ਪੜ੍ਹਨੀ, ਵੱਧ ਪੜ੍ਹੀ ਉਹਦੀ ਮਰਜ਼ੀ ਹੈ, ਘੱਟ ਤੋਂ ਘੱਟ ਪੱਚੀ ਵਾਰ। ਆਪਾਂ ਇਹ ਵਿਚਾਰ ਕਰ ਰਹੇ ਸਾਂ ਗੁਰਬਾਣੀ ਦੀ ਸੰਥਿਆ ਕਰਨੀ ਕਿਉਂ ਜ਼ਰੂਰੀ ਹੈ। ਇਹੀ ਹੈ ਕਿ ਗੁਰੂ ਸਾਹਿਬ ਦਾ ਆਪਾਂ ਜੇ ਗਲਤ ਉਚਾਰਨ ਕਰ ਰਹੇ ਹਾਂ ਤੇ ਅਰਥ ਦੇ ਅਨਰਥ ਬਣ ਜਾਂਦੇ ਬਣ ਜਾਂਦੇ ਨੇ। ਇਸ ਕਰਕੇ ਸੰਥਿਆ ਕਰਨੀ ਬਹੁਤ ਜ਼ਰੂਰੀ ਹੈ। ਗੁਰਬਾਣੀ ਦਾ ਸ਼ੁੱਧ ਉਚਾਰਨ ਲਗਾ ਮਾਤਰਾ, ਜੇ ਆਪਾਂ ਸੰਥਿਆ ਤੋਂ ਬਿਨਾਂ ਪੜਾਂਗੇ ਸੰਗਤ ਜੀ ਤੇ ਲਗਾ ਮਾਤਰਾ ਛੱਡਾਂਗੇ। ਹੁਣ ਗੁਰਬਾਣੀ ਆਪਾਂ ਜਪਜੀ ਸਾਹਿਬ ਦੀ ਗੱਲ ਕਰ ਲਈਏ, ਹੁਣ ਸੋਚੈ ਸੋਚ, ਸੋਚੈ ਚੈ ਆਉਂਦਾ ਪਾਠ, ਆਪਾਂ ਕੀ ਪੜ੍ਹਦੇ ਹਾਂ ਸੰਥਿਆ ਤੋਂ ਬਿਨਾਂ? ਸੋਚੇ, ਸੋਚੇ ਸੋਚ ਨਾ ਹੋਵੇ। ਇਸ ਕਰਕੇ ਆਪਾਂ ਜਿੱਥੇ ਲਗਾ ਮਾਤਰਾ ਸਹੀ ਲੱਗੀਆਂ, ਦਲਾਵਾਂ, ਔਂਕੜ, ਦਲੈਂਕੜ, ਸਿਹਾਰੀ, ਬਿਹਾਰੀ, ਹੋੜਾ, ਕਨੋੜਾ, ਉਹ ਆਪਾਂ ਛੱਡ ਜਾਂਦੇ ਸੰਥਿਆ ਤੋਂ ਬਿਨਾਂ। ਸੰਥਿਆ ਦੇ ਵਿੱਚ ਇਹ ਚੀਜ਼ਾਂ ਸਿਖਾਈਆਂ ਜਾਂਦੀਆਂ। ਸੋ ਸੰਗਤ ਜੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਤੇ ਇਸੇ ਚੈਨਲ ਤੇ ਗੁਰਬਾਣੂ ਗੁਰਬਾਣੀ ਦੀ ਲੜੀਵਾਰ ਰਾਤ ਨੂੰ ਅੱਠ ਵਜੇ ਸੰਥਿਆ ਚੱਲ ਰਹੀ ਹੈ। ਸਾਰੀ ਸੰਥਿਆ, ਜਿੰਨੀ ਵੀ ਸੰਥਿਆ ਆਪਾਂ ਕਰਵਾਈ ਹੈ ਸੰਗਤ ਜੀ, ਪਲੇਲਿਸਟ ਵਿੱਚ ਜਾਓਗੇ ਇਸੇ ਚੈਨਲ ਤੇ, ਪਲੇਲਿਸਟ ਵਿੱਚ ਤੁਹਾਨੂੰ ਸਾਰੀ ਸੰਥਿਆ ਪ੍ਰਾਪਤ ਹੋ ਜਾਵੇਗੀ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।